ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ? ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਬਲੌਗ ਬਲੌਗ ਨਹੀਂ ਬਣਾਉਂਦੇ, ਅੱਜ ਆਪਾਂ ਤੁਹਾਡੇ ਨਾਲ ਇੱਕ ਦੇਸੀ ਦਵਾਈ ਸ਼ੇਅਰ ਕਰਾਂਗੇ ਵੀ ਜਿਹਦੇ ਨਾਲ ਜਿਵੇਂ ਕਿਸੇ ਨੂੰ ਜ਼ਿਆਦਾ ਜ਼ੁਕਾਮ ਹੁੰਦਾ, ਜਿਵੇਂ ਰੇਸ਼ਾ ਨਹੀਂ ਹੋ ਜਾਂਦਾ ਜ਼ਿਆਦਾ ਰੇਸ਼ਾ, ਜਿਵੇਂ ਕਣਕ ਤੋਂ ਅਲਰਜੀ ਹੋ ਜਾਂਦੀ ਹੈ, ਗਰਦੇ ਤੋਂ ਅਲਰਜੀ ਹੋ ਜਾਂਦੀ ਹੈ, ਧੂੜ ਮਿੱਟੀ ਤੋਂ, ਜਾਂ ਕਿਸੇ ਨੂੰ ਆਟੇ ਤੋਂ ਵੀ ਅਲਰਜੀ ਹੁੰਦੀ ਆ, ਤੇ ਉਹਦੇ ਵਾਸਤੇ ਆਪਾਂ ਦੇਸੀ ਅੱਜ ਦਵਾਈ ਲੈ ਕੇ ਆਏ ਆ ਤੁਹਾਡੇ ਵਾਸਤੇ। ਤੇ ਪਲੀਜ਼ ਉਹ ਉਹ ਤੁਹਾਨੂੰ ਆਪਾਂ ਦੱਸਦੇ ਆ ਕਿਹੜੀ ਕਿਹੜੀ ਦਵਾਈ ਆ। ਤੇ ਦੇਖੋ ਮਗਰ ਦਵਾਈ ਲਿਆ, ਦਵਾਈ ਬਾਅਦ ਚ ਬਣੂਗੀ, ਪਹਿਲਾਂ ਤਾਂ ਖਾ ਪਹਿਲਾਂ ਜਾਣੀ। ਤੇ ਤੁਹਾਨੂੰ ਦੱਸਾਂਗੇ ਜੀ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਉਸ ਦਵਾਈ ਵਿੱਚ ਪੈਂਦੀਆਂ, ਦੇਸੀ ਚੀਜ਼ਾਂ ਪੈਂਦੀਆਂ, ਤਾਕਤ ਵਾਲੀਆਂ ਚੀਜ਼ਾਂ ਪੈਂਦੀਆਂ ਤੇ ਕੋਈ ਵੀ ਉਹ 'ਚ ਉਹਦਾ ਸਾਈਡ ਇਫੈਕਟ ਨਹੀਂ ਹੁੰਦਾ। ਤੇ ਜਿਵੇਂ ਜੇ ਆਪਣੇ ਜਿਵੇਂ ਜਿਹਦੇ ਫੇਸ ਤੇ ਜਿਵੇਂ ਜ਼ਿਆਦਾ ਦਾਗ ਧੱਬੇ ਜਿਹੇ ਹੁੰਦੇ ਆ ਜਿਵੇਂ, ਤੇ ਫੇਸ ਗਲੋ ਨਹੀਂ ਕਰਦਾ ਨਾ, ਵੀ ਸਕਿਨ ਆਏ ਵੀ ਡਰਾਈ ਡਰਾਈ ਜੇ ਰਹਿੰਦੀ ਆ, ਹੋਰ ਹੀ ਰਹਿੰਦੀ ਆ, ਤੇ ਇਹ ਦਵਾਈ ਨਾਲ ਫੇਸ ਤੇ ਵੀ ਗਲੋ ਆਉਂਦਾ। ਤੇ ਜਿਵੇਂ ਆਪਣੇ ਵੀ ਆ ਲੱਤਾਂ ਬਾਹਾਂ ਨਹੀਂ ਆਪਣਾ ਕੰਮ ਕਰਦੇ ਆ, ਜਦੋਂ ਲੱਤਾਂ ਬਾਹਾਂ ਟੁੱਟਣ ਲੱਗ ਜਾਂਦੀਆਂ, ਬਾਹਾਂ ਦਰਦ ਕਰਨ ਲੱਗ ਜਾਂਦੀਆਂ, ਐ ਹੋ ਜਾਂਦਾ ਵੀ ਥੱਕ ਜੇ ਗਏ, ਥ ਇਹ ਦਵਾਈ ਖਾਓਗੇ ਤਾਂ ਥਕਾਵਟ ਵੀ ਮਹਿਸੂਸ ਨਹੀਂ ਹੁੰਦੀ। ਬਹੁਤ ਵਧੀਆ ਦਵਾਈ ਹੈ ਜੀ। ਤੇ ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਹੜੀ ਕਿਹੜੀ ਦਵਾਈ ਆ, ਨਾਲੇ ਤੁਹਾਨੂੰ ਬਣਾ ਕੇ ਦਿਖਾਉਣੇ ਆ ਤੇ ਬਾਕੀ ਤੁਹਾਨੂੰ ਦੱਸਾਂਗੇ ਕਿਵੇਂ ਯੂਜ਼ ਕਰਨੀ ਹੈ, ਕਿਵੇਂ ਨਹੀਂ ਕਰਨੀ। ਚਲੋ ਜੀ, ਆ ਜਾਓ ਵੀਡੀਓ ਨੀਚੇ ਕਰ ਪਕਾਵਾ। ਲਓ ਜੀ, ਇਹਦੇ ਵਾਸਤੇ ਚਾਹੀਦਾ ਆਪਾਂ ਨੂੰ ਪੰਜਾਹ ਗ੍ਰਾਮ ਚਾਹੀਦੇ ਆਪਾਂ ਨੂੰ ਦਲੇ ਹੋਏ ਛੋਲੇ, ਤੇ ਪੰਜਾਹ ਗ੍ਰਾਮ ਚਾਹੀਦੀ ਆਪਾਂ ਨੂੰ ਸੌਂਫ, ਤੇ ਪੰਜਾਹ ਗ੍ਰਾਮ ਚਾਹੀਦੀ ਆਪਾਂ ਨੂੰ ਧਾਗੇ ਵਾਲੀ ਮਿਸ਼ਰੀ ਹੋਵੇ, ਧਾਗੇ ਵਾਲੀ, ਕਿਉਂਕਿ ਇਹ ਵਧੀਆ ਹੁੰਦੀ ਆ। ਤੇ ਪੰਜਾਹ ਗ੍ਰਾਮ ਚਾਹੀਦੀ ਆਪਾਂ ਨੂੰ ਖਸਖਸ, ਤੇ ਕਾਲੀਆਂ ਮਿਰਚਾਂ ਆਪਾਂ ਨੂੰ ਚਾਹੀਦੀਆਂ ਜੀ ਤੀਹ ਗ੍ਰਾਮ, ਕਿਉਂਕਿ ਇਹਦੀ ਥੋੜੀ ਜ਼ਿਆਦਾ ਕੜੱਤਣ ਹੋ ਜਾਂਦੀ ਹੈ, ਆਪਾਂ ਨੂੰ ਤੀਹ ਗ੍ਰਾਮ ਚਾਹੀਦੀਆਂ। ਤੇ ਇਹ ਬਦਾਮ ਆਪਾਂ ਆਪਦੇ ਉਸ ਦੇ ਹਿਸਾਬ ਨਾਲ ਪਾ ਸਕਦੇ ਹਾਂ, ਜਿਵੇਂ ਦੋ ਸੌ ਗ੍ਰਾਮ ਵੀ ਪਾ ਸਕਦੇ ਹਾਂ, ਸੌ ਗ੍ਰਾਮ। ਊਂ ਤਾਂ ਸੌ ਗ੍ਰਾਮ ਪਾਵਾਂਗੇ ਤਾਂ ਸਾਰੀਆਂ ਦਵਾਈਆਂ ਲਈ ਸਹੀ ਆ। ਭੈਣ ਕਹਿੰਦੀ ਬਦਾਮ ਮੈਂ ਥੋੜੇ ਜਿਹੇ ਵੱਧ ਪਾਉਣੇ ਆ, ਤੇ ਕਹਿੰਦੀ ਵੀ ਮੈਂ ਕਿਹਾ ਚੱਲ ਸੌ ਗ੍ਰਾਮ ਹੋਰ ਕਰ ਦਿੰਦੇ ਆਪਾਂ। ਤੇ ਦੋ ਸੌ ਗ੍ਰਾਮ ਬਦਾਮ ਹੈ ਜੀ। ਹੁਣ ਆਪਾਂ ਇਹਨੂੰ ਪਾਉਣੇ ਆ ਆਪਾਂ ਮਿਕਸੀ ਦੇ ਵਿੱਚ। ਤੇ
ਪਹਿਲਾਂ ਉਹ ਪਾ ਦੇ, ਉਹ ਪਾ ਦੇ ਪਹਿਲਾਂ ਬਦਾਮ।
ਤੇ ਲਓ ਜੀ, ਆਪਾਂ ਇਹਨੂੰ ਮਿਕਸ ਮਿਕਸ ਕਰ ਲਈਏ। ਚਲੋ ਜੀ, ਫਿਰ ਤੁਹਾਨੂੰ ਇਹਦਾ ਮਿਕਸਰ ਬਣਾ ਕੇ ਫਿਰ ਦਿਖਾਉਣੇ ਆ। ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਤੇ ਸਾਰੇ ਇਹ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਜੀ, ਤੇ ਬਹੁਤ ਹੀ ਲਾਭਦਾਇਕ ਚੀਜ਼ ਹੈ ਇਹ। ਜਿਵੇਂ ਆਪਣੇ ਰੇਸ਼ਾ ਹੋ ਜਾਂਦਾ ਨਾ, ਕਿਸੇ ਕਿਸੇ ਨੂੰ ਅਲਰਜੀ ਹੋ ਜਾਂਦੀ ਹੈ ਵੀ ਜਿਵੇਂ ਜਿਵੇਂ ਕਣਕ ਦੇ ਆਟੇ ਤੋਂ ਵੀ ਅਲਰਜੀ ਹੋ ਜਾਂਦੀ, ਜਿਵੇਂ ਆਟਾ ਛਾਣਦੇ ਆਪਾਂ ਛਿੱਕਾਂ ਲੱਗ ਜਾਂਦੀਆਂ, ਜਾਂ ਜਦੋਂ ਕਣਕ ਆਪਾਂ ਪੀਹਦੇ ਆ, ਜਾਂ ਵੀ ਜਦੋਂ ਆਪਣੇ ਕਣਕ ਦਾ ਸੀਜ਼ਨ ਆਉਂਦਾ, ਤੂੜੀ ਤੰਦ ਦਾ ਸੀਜ਼ਨ ਆਉਂਦਾ, ਉਦੋਂ ਰੇਸ਼ਾ ਹੋ ਜਾਂਦਾ ਕਿਸੇ ਨੂੰ। ਮੈਨੂੰ ਬਾਹਲਾ ਰੇਸ਼ਾ ਸੀ ਜੀ, ਮੈਂ ਦਵਾਈ ਖਾ ਕੇ ਦੇਖੀ, ਦੋ ਤਿੰਨ ਮਹੀਨੇ ਹੋ ਗਏ ਮੈਨੂੰ ਖਾਂਦੀ ਨੂੰ ਤੇ ਬਹੁਤ ਜ਼ਿਆਦਾ ਫਰਕ ਹੈ ਜੀ। ਮੈਨੂੰ ਆਹ ਕਣਕਾਂ ਦੀਆਂ ਵੇਲੇ ਰੇਸ਼ਾ ਜਿਹਾ ਹੋ ਗਿਆ ਸੀਗਾ ਤੇ ਫਿਰ ਮੈਂ ਜਦੋਂ ਦੇਖੀ ਨਾ ਆਹ ਵੀ ਮੈਂ ਵੀ ਵੀਡੀਓ ਦੇਖੀ ਸੀ ਕਿਤੇ ਇੰਸਟਾਗ੍ਰਾਮ ਤੇ, ਤੇ ਬਹੁਤ ਵਧੀਆ ਦਵਾਈ ਹੈ ਜੀ ਤੇ ਬਹੁਤ ਜ਼ਿਆਦਾ ਫਾਇਦੇ ਆ। ਤੇ ਇਹ ਜੀ ਖਾਣੀ ਹੈ, ਜਿਵੇਂ ਆਥਣੇ ਆਪਾਂ ਰੋਟੀ ਪਾਣੀ ਛਕ ਛਕ ਲੈਂਦੇ ਆ, ਦੁਬਾਰਾ ਜਦੋਂ ਆਪਾਂ ਦੁੱਧ ਪੀਂਦੇ ਆਂਗੇ ਆਥਣੇ ਪੈਣ ਦੇ ਵੇਲੇ, ਤੇ ਇੱਕ ਚਮਚਾ ਲੈਣਾ ਜੀ ਦੁੱਧ ਨਾਲ, ਉੱਤੋਂ ਹੀ ਦੁੱਧ ਪੀ ਲੈਣਾ। ਤੇ ਬਸ ਇਹ ਇੱਕ ਇੱਕ ਟਾਈਮ ਹੀ ਲੈਣੀ ਹੈ ਡੇਲੀ ਸ਼ਾਮ ਦੇ ਟਾਈਮ, ਤੇ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ ਜੀ। ਮੈਨੂੰ ਤਾਂ ਇਹਦੇ ਨਾਲ ਬਹੁਤ ਫਰਕ ਪਿਆ। ਮੈਨੂੰ ਰੇ- ਇੰਨਾ ਰੇਸ਼ਾ ਹੋ ਜਾਂਦਾ, ਤੁਸੀਂ ਦੇਖਿਆ ਹੀ ਆ, ਮੈਨੂੰ ਪਿਛਲੀਆਂ ਵੀਡੀਓ ਵਿੱਚ ਦੇਖਿਆ ਹੋਊਗਾ ਕਿੰਨਾ ਕਿੰਨਾ ਬੁਰਾ ਹਾਲ ਹੋ ਜਾਂਦਾ ਸੀ, ਤੇ ਹੁਣ ਮੈਨੂੰ ਦੋ ਤਿੰਨ ਮਹੀਨੇ ਹੋ ਗਏ, ਮੈਨੂੰ ਜਮਾਂ ਵੀ ਰੇਸ਼ਾ ਹੈ ਨਹੀਂਗਾ। ਤੇ ਬਾਕੀ ਇਹਦੇ ਨਾਲ ਫੇਸ ਤੇ ਵੀ ਗਲੋ ਆਉਂਦਾ, ਤੇ ਜਿਵੇਂ ਆਪਣੀਆਂ ਲੱਤ ਬਾਹਾਂ ਦੁਖਣ ਲੱਗ ਜਾਂਦੀਆਂ ਨੇ, ਕੰਮ ਕਰ ਜਾਂਦੀਆਂ ਬਾਹਾਂ ਵੀ ਐਂ ਹੋ ਜਾਂਦਾ ਹੈ ਥੱਕ ਗਏ, ਤੇ ਉਹ ਜਮਾਂ ਵੀ ਐਂ ਫੀਲ ਨਹੀਂ ਹੁੰਦਾ, ਕਿਉਂਕਿ ਇਹ 'ਚ ਬਦਾਮ ਵਰਗ ਜਿਵੇਂ ਹੈਗਾ ਤਾਕਤ ਵਾਲੀਆਂ ਚੀਜ਼ਾਂ, ਇਹ ਸਾਰੀਆਂ ਦੇਸੀ ਦਵਾਈਆਂ, ਇਹ ਕੋਈ ਵੀ ਐਂ ਹੈ ਨਹੀਂਗਾ ਵੀ ਆਪਾਂ ਨੂੰ ਕੋਈ ਇਹਦਾ ਸਾਈਡ ਇਫੈਕਟ ਹੋਊਗਾ, ਤੇ ਫਾਇਦਾ ਹੀ ਹੋਊ ਇਹਦੇ ਨਾਲ ਜੀ। ਜ਼ਰੂਰ ਟਰਾਈ ਕਰਕੇ ਦੇਖਿਓ, ਜਿਨ੍ਹਾਂ ਨੂੰ ਵੀ ਰੇਸ਼ਾ ਉਹ ਤਾਂ ਜ਼ਰੂਰ ਇਹਨੂੰ ਟਰਾਈ ਕਰਕੇ ਦੇਖਣ। ਲਓ ਜੀ, ਸਾਰੀਆਂ ਚੀਜ਼ਾਂ ਆਪਾਂ ਕਰ ਲਈਆਂ ਮਿਕਸ, ਹੁਣ ਆਪਾਂ ਇਹਨਾਂ ਨੂੰ ਲਿਫਾਫੇ 'ਚ ਪਾ ਦਾਂ।
ਹਾਂ, ਲਿਫਾਫੇ 'ਚ ਪਾ ਦੇ।
ਚਲੋ ਜੀ, ਤੁਹਾਨੂੰ ਮਿਲਦੇ ਹਾਂ ਆਪਾਂ ਫੇਰ। ਲਓ ਜੀ, ਮੰਜੇ ਲਏ ਤਾਂ ਚੜਾ ਆਪਾਂ, ਤੇ ਕੂਲਰ ਲਿਆ ਬੁਲਾ, ਕੂਲਰ ਪਾਣੀ ਦਾ ਭਰ ਲਿਆ। ਤੇ ਬਾਕੀ ਜਿਹੜੀ ਤੁਹਾਨੂੰ ਵੀਡੀਓ ਪਾਈ ਹੈ ਜੀ ਅੱਜ, ਤੇ ਉਸ ਪਲੀਜ਼ ਉਹ ਨੁਸਖਾ ਸਾਰੇ ਜਾਣੇ ਅਪਣਾ ਕੇ ਦੇਖਿਓ, ਤੇ ਜ਼ੁਕਾਮ ਵਾਸਤੇ, ਰੇਸ਼ੇ ਵਾਸਤੇ ਪੂਰਾ ਪੂਰਾ ਲਾਭਦਾਇਕ ਨੁਸਖਾ ਹੈ। ਤੇ ਬਾਕੀ ਜੀ ਜੇ ਤੁਹਾਨੂੰ ਸਾਡਾ ਉਹ ਵਧੀਆ ਲੱਗਿਆ ਤੁਹਾਨੂੰ ਵੀ ਹਨਾ ਵੀ ਬਣਾ ਕੇ ਜ਼ਰੂਰ ਦੇਖਿਓ ਸਾਰੇ ਜਣੇ। ਤੇ ਸਾਡਾ ਅੱਜ ਦਾ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਤੇ ਅੱਜ ਹਨੇਰਾ ਹੋ ਗਿਆ, ਥੋੜਾ ਲੇਟ ਹੋ ਗਏ, ਬਸ ਰੋਟੀ ਪਾਣੀ ਬਣਾਉਣ ਲੱਗ ਗਏ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਹੱਸਦੇ ਰਹੋ ਜੀ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। Bye
like like and subscribe ਕਰੋ ਮਾਸੀ ਦੇ ਚੈਨਲ ਨੂੰ।
ਕਿਉਂ ਬਈ?
Bye bye.